ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੁਦੀਨਾ ਲੱਸੀ ਬਣਾਵਾਂਗੇ। ਗਰਮੀਆਂ ਦੇ ਵਿੱਚ ਇਹ ਪੁਦੀਨਾ ਲੱਸੀ ਠੰਡੀ ਹੁੰਦੀ ਹੈ। ਚਲੋ ਜੀ ਵੇਖ ਲੈਣਾ ਇਹ ਲੱਸੀ ਕਿਵੇਂ ਬਣਦੀ ਹੈ। ਇਹ ਲੱਸੀ ਬਣਾਉਣ ਦੇ ਲਈ ਆਪਾਂ ਨੂੰ ਪੁਦੀਨੇ ਦੀ ਜ਼ਰੂਰਤ ਹੋਏਗੀ, ਇਸ ਲਈ ਆਪਾਂ ਪੁਦੀਨਾ ਤੋੜ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ। ਫਰੈਸ਼ ਫਰੈਸ਼ ਪੁਦੀਨੇ ਦੇ ਪੱਤੇ ਤੋੜ ਲਵਾਂਗੇ। ਹੁਣ ਆਪਾਂ ਇੰਨਾ ਸਾਰਾ ਪੁਦੀਨਾ ਤੋੜ ਲਿਆ ਹੈ, ਇਸ ਨੂੰ ਧੋ ਲਵਾਂਗੇ।
ਇਸ ਵਿੱਚ ਪੁਦੀਨਾ ਤੇ ਹਰੀਆਂ ਮਿਰਚਾਂ ਐਡ ਕਰਾਂਗੇ। ਜਿੰਨਾ ਕੁ ਆਪਾਂ ਪੁਦੀਨਾ ਖਾਣਾ ਜਾਂ ਪੀਣਾ ਹੋਏਗਾ ਡਰਿੰਕ ਦੇ ਵਿੱਚ, ਆਪਾਂ ਓਨਾ ਕੁ ਪੁਦੀਨਾ ਪਾ ਲਵਾਂਗੇ ਤੇ ਇਸ ਨੂੰ ਪੀਸ ਲਵਾਂਗੇ। ਹੁਣ ਇਹ ਪੀਸ ਕੇ ਤਿਆਰ ਹੈ। ਜੇਕਰ ਆਪਾਂ ਘੱਟ ਪੁਦੀਨਾ ਪੀਣਾ ਪਸੰਦ ਕਰਦੇ ਹਾਂ ਤਾਂ ਪੁਦੀਨਾ ਆਪਾਂ ਘੱਟ ਵੀ ਪਾ ਸਕਦੇ ਹਾਂ। ਇਸ ਨੂੰ ਗਲਾਸ ਦੇ ਵਿੱਚ ਕੱਢ ਲਵਾਂਗੇ। ਜੇਕਰ ਪੁਦੀਨਾ ਕੜੱਤਣ 'ਚ ਲੱਗੇ ਤਾਂ ਆਪਾਂ ਇਸ ਵਿੱਚ ਥੋੜ੍ਹੀ ਜਿਹੀ ਚੀਨੀ ਵੀ ਪਾ ਸਕਦੇ ਹਾਂ ਤੇ ਇਸ ਨੂੰ ਛਾਣ ਕੇ ਵੀ ਪਾ ਸਕਦੇ ਹਾਂ। ਆਪਾਂ ਇਸ ਨੂੰ ਇਸੇ ਤਰ੍ਹਾਂ ਪਾਇਆ ਹੈ, ਆਪਾਂ ਇਸ ਨੂੰ ਛਾਣ ਵੀ ਸਕਦੇ ਹਾਂ। ਹੋ ਸਕਦਾ ਹੈ ਤੁਹਾਨੂੰ ਦੇਖਣ ਦੇ ਵਿੱਚ ਥੋੜ੍ਹਾ ਮੋਟਾ ਲੱਗ ਰਿਹਾ ਹੋਵੇ, ਪਰ ਆਪਾਂ ਇਸ ਨੂੰ ਬਿਲਕੁਲ ਬਰੀਕ ਪੀਸਿਆ ਹੈ। ਹੁਣ ਆਪਾਂ ਇਸ ਦੀ ਲੱਸੀ ਬਣਾ ਲਵਾਂਗੇ। ਇੱਥੇ ਮੈਂ ਇੱਕ ਕੌਲੀ ਦਹੀਂ ਲਿਆ ਹੈ। ਆਪਾਂ ਹੱਥ ਨਾਲ ਵੀ ਇਸ ਦੀ ਲੱਸੀ ਬਣਾ ਸਕਦੇ ਹਾਂ। ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਠੰਡਾ ਪਾਣੀ ਪਾਵਾਂਗੇ, ਬਰਫ਼ ਪਾਉਣੀ ਹੋਵੇ ਤਾਂ ਆਪਾਂ ਬਰਫ਼ ਵੀ ਪਾ ਸਕਦੇ ਹਾਂ। ਹੁਣ ਆਪਾਂ ਇਸ ਦੀ ਲੱਸੀ ਬਣਾ ਲਵਾਂਗੇ। ਹੁਣ ਆਪਾਂ ਇਸ ਨੂੰ ਵੇਖ ਲਵਾਂਗੇ। ਲੱਸੀ ਬਣ ਕੇ ਤਿਆਰ ਹੈ। ਹੁਣ ਆਪਾਂ ਲੱਸੀ ਨੂੰ ਗਲਾਸ ਦੇ ਵਿੱਚ ਸਰਵ ਕਰ ਲਵਾਂਗੇ। ਇਸ ਨੂੰ ਚਮਚ ਦੇ ਨਾਲ ਮਿਕਸ ਕਰ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਸਵਾਦ ਅਨੁਸਾਰ ਨਮਕ ਪਾਵਾਂਗੇ, ਥੋੜ੍ਹਾ ਜਿਹਾ ਭੁੰਨਿਆ ਜੀਰਾ ਪਾਊਡਰ ਪਾਵਾਂਗੇ। ਇਹ ਸਪੈਸ਼ਲ ਲੱਸੀ ਵਾਲਾ ਮਸਾਲਾ ਹੈ, ਇਹ ਮਸਾਲਾ ਐਡ ਕਰਾਂਗੇ। ਕਾਲਾ ਨਮਕ ਪਾਵਾਂਗੇ ਤੇ ਸਾਰੇ ਮਸਾਲਿਆਂ ਨੂੰ ਲੱਸੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਲੱਸੀ ਬਣ ਕੇ ਤਿਆਰ ਹੈ। ਜੇਕਰ ਆਪਾਂ ਇਸ ਦੇ ਵਿੱਚ ਚੀਨੀ ਪਾਉਣੀ ਹੋਏਗੀ ਤਾਂ ਆਪਾਂ ਥੋੜ੍ਹੀ ਜਿਹੀ ਚੀਨੀ ਵੀ ਐਡ ਕਰ ਸਕਦੇ ਹਾਂ। ਲੱਸੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਦਹੀਂ ਰੱਖ ਕੇ ਸਰਵ ਕਰ ਲਵਾਂਗੇ ਲੱਸੀ ਨੂੰ। ਟੇਸਟੀ ਲੱਸੀ ਬਣ ਕੇ ਤਿਆਰ ਹੈ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਦੇਖਣ ਦੇ ਲਈ ਧੰਨਵਾਦ।